ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਖੜ੍ਹਾ ਜ਼ੀਰਕਪੁਰ ਦੀ ਦੇਵ ਕੰਪਲੈਕਸ ਮਾਰਕੀਟ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਆ ਸਾਰੀ ਮਾਰਕੀਟ ਜਿਹੜੀ ਅ, ਬੰਦ ਹੈ, ਪਰ ਜਿਹੜੀ ਕਰਿਆਨਾ ਸ਼ਾਪਸ ਹੈ ਅਤੇ ਮੋਬਾਈਲ ਸ਼ਾਪਸ ਹੈ ਉਹ ਖੁੱਲ੍ਹੀਆਂ। ਅਤੇ ਦੁਕਾਨਦਾਰਾਂ ਦਾ ਇੱਕ ਰੋਸ਼ ਹੈ ਕਿ ਜੇਕਰ ਲੋਕਡਾਊਨ ਲਗਾਉਣਾ ਤਾਂ ਉਹ ਪੂਰੀ ਤਰ੍ਹਾਂ ਲਗਾਇਆ ਜਾਵੇ, ਨਾ ਕਿ ਸਿਰਫ ਕੁਝ ਜਿਹੜੇ ਦੁਕਾਨਦਾਰ ਹੈ ਉਹਨਾਂ ਦਾ ਗਲਾ ਘੁੱਟਿਆ ਜਾਵੇ। ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਅ, ਆਵਾਜਾਈ ਹੈ ਉਸੇ ਤਰ੍ਹਾਂ ਚੱਲ ਰਹੀ ਆ, ਅ, ਪਰ ਲੋਕਾਂ 'ਤੇ ਕੋਈ ਅਸਰ ਨਹੀਂ ਹੈਗਾ। ਪੁਲਿਸ ਖੜ੍ਹੀ ਹੈ ਪਰ ਉਹ ਕਿਸੇ ਨੂੰ ਰੋਕ ਨਹੀਂ ਰਹੀ। ਆਪਾਂ ਦੁਕਾਨਦਾਰ ਨਾਲ ਗੱਲ ਕਰਾਂਗੇ ਕਿ ਉਹਨਾਂ ਦਾ ਕਿਆ ਕਹਿਣਾ ਇਸ ਬਾਰੇ। ਅ, ਹਾਂਜੀ, ਕਿਆ ਨਾਂ ਜੀ ਆਪਣਾ?
ਮੇਰਾ ਉਮਾ ਸ਼ੰਕਰ ਹੈ ਜੀ।
ਉਮਾ ਸ਼ੰਕਰ ਜੀ, ਕਿਸ ਚੀਜ਼ ਦੀ ਦੁਕਾਨ ਹੈ ਆਪਣੀ?
ਆਪਣੀ ਰੈਡੀਮੇਡ ਗਾਰਮੈਂਟ ਦੀ ਹੈਗੀ ਜੀ ਮੇਰੀ ਦੁਕਾਨ।
ਅਤੇ ਅੱਜ ਜਿੱਦਾਂ ਸਰਕਾਰ ਨੇ ਲੋਕਡਾਊਨ ਕਰਿਆ, ਪੰਜਾਬ ਸਰਕਾਰ ਨੇ, ਕਿ ਕੁਝ ਦੁਕਾਨਾਂ ਬੰਦ ਹੈ, ਕੁਝ ਖੁੱਲ੍ਹੀਆਂ, ਉਹਦੇ ਬਾਰੇ ਤੁਹਾਡਾ ਕਿਆ ਕਹਿਣਾ?
ਦੇਖੋ ਜੀ, ਇਹ ਪੰਜਾਬ ਸਰਕਾਰ ਨੇ ਜੋ ਹੁਕਮ ਦਿੱਤੇ ਹੈ ਸਰਾਸਰ ਗਲਤ ਹੈਗੇ ਜੀ। ਇਹ ਕੁਛ ਜਿਹੜੀ ਮੋਬਾਈਲ ਦੀ ਦੁਕਾਨਾਂ ਖੁੱਲ੍ਹੀਆਂ, ਕਰਿਆਨੇ ਦੀ ਦੁਕਾਨਾਂ ਖੁੱਲ੍ਹੀਆਂ, ਕੁਛ ਹੋਰ ਦੁਕਾਨਾਂ, ਖਾਣ ਪੀਣ ਦੀਆਂ ਦੁਕਾਨਾਂ ਖੁੱਲ੍ਹੀਆਂ। ਦੁਕਾਨਦਾਰ ਤਾਂ ਸਾਰੇ ਇੱਕ ਬਰਾਬਰ ਹੈਗੇ ਜੀ। ਅਸ ਅਸੀਂ ਵੀ ਦੁਕਾਨਦਾਰ ਹੈਗੇ, ਸਾਡਾ ਵੀ ਰੋਜੀ ਰੋਟੀ ਦੁਕਾਨ 'ਤੇ ਚੱਲਦੀ ਹੈਗੀ ਜੀ। ਅਸੀਂ ਵੀ ਕਿਰਾਏਦਾਰ ਹੈਗੇ, ਬਲਕਿ ਜਿਹੜੀ ਕਰਿਆਨੇ ਦੀ ਦੁਕਾਨਾਂ 'ਤੇ ਅਸੀਂ ਇਸ ਨੂੰ ਇੱਥੇ ਖੜ੍ਹੇ, ਇੰਨਾ ਰਸ਼ ਹੈਗਾ। ਸਾਡੀ ਦੁਕਾਨਾਂ 'ਤੇ ਤਾਂ ਬਿਲਕੁਲ ਰਸ਼ ਵੀ ਨਹੀਂ ਹੁੰਦਾ। ਸਾਡੀ ਦੁਕਾਨਾਂ 'ਤੇ ਇੱਕ ਅੱਧਾ ਕਸਟਮਰ ਆਉਂਦਾ ਵੀ ਬੜੀ ਮੁਸ਼ਕਿਲ ਨਾਲ ਆਉਂਦਾ। ਕਰਿਆਨੇ ਦੀ ਦੁਕਾਨਾਂ 'ਤੇ ਘੱਟੋ ਘੱਟ ਸੌ ਸੌ ਬੰਦੇ ਦੀ ਲਾਈਨਾਂ ਲੱਗੀ ਹੋਈਆਂ। ਇਹ ਸਰਕਾਰ ਨੇ ਜੋ ਕੀਤਾ ਬਹੁਤ ਗਲਤ ਹੈ। ਜਾਂ ਸਰ ਬਿਲਕੁਲ ਬੰਦ ਕਰ ਦੇਣ ਜਾਂ ਬਿਲਕੁਲ ਖੋਲ੍ਹ ਦੇਣ ਸਾਰਾ।
ਸਾਰਾ ਕੁਛ ਖੋਲ੍ਹਿਆ ਜਾਵੇ। ਆਪਾਂ ਕੁਝ ਹੋਰ ਦੁਕਾਨਦਾਰ ਆਪਣੇ ਨਾਲ ਖੜ੍ਹੇ ਆ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ। ਅ, ਸਤਨਾਮ ਸਿੰਘ ਜੀ, ਜਿੱਦਾਂ ਅੱਜ ਲੋਕਡਾਊਨ ਹੈ, ਸਰਕਾਰ ਨੇ ਦੁਕਾਨਾਂ ਬੰਦ ਕਰੀਆਂ ਆ, ਕੁਝ ਦੁਕਾਨਾਂ ਖੁੱਲ੍ਹੀਆਂ ਅਤੇ ਜ਼ਿਆਦਾਤਰ ਬੰਦ ਆ, ਇਹਦੇ ਬਾਰੇ ਤੁਹਾਡਾ ਕਿਆ ਕਹਿਣਾ?
ਦੇਖੋ ਜੀ, ਇਹ ਸਰਕਾਰ ਦੀ ਨੀਤੀ ਇਸ ਬਾਰੇ ਬਹੁਤ ਹੀ ਸਪਸ਼ਟ ਹੋਣੀ ਚਾਹੀਦੀ ਹੈ। ਜਿਹੜੀ ਤਾਂ ਬਹੁਤ ਹੀ ਜ਼ਰੂਰੀ ਐਸੈਂਸ਼ੀਅਲ ਆਈਟਮਸ ਹੈ, ਜਿਵੇਂ ਕੈਮਿਸਟ ਹੋ ਗਏ, ਉਹ ਤਾਂ ਚਲੋ ਓਪਨ ਕਰਨੀ ਪੈਣੀ ਸਾਨੂੰ। ਇਸ ਤੋਂ ਇਲਾਵਾ ਜਿਹੜੇ ਹੋਰ ਦੁਕਾਨਦਾਰ ਹੈ, ਛੋਟੇ ਦੁਕਾਨਦਾਰ ਹੈ, ਸਾਡੇ ਦੁਕਾਨਦਾਰ ਭਰਾ ਹੈ, ਉਹਨਾਂ ਨੂੰ ਵੀ ਅਲਾਓ ਕਰਨਾ ਚਾਹੀਦਾ ਸਰਕਾਰ ਨੂੰ। ਹਰੇਕ ਬੰਦਾ ਆਪਣੇ ਛੋਟੇ ਬਿਜ਼ਨਸ ਤੋਂ ਆਪਣੇ ਘਰ ਬਾਰ ਘਰ ਬਾਰ ਚਲਾ ਰਿਹਾ ਹੈ, ਬੱਚਿਆਂ ਦੀ ਰੋਜ਼ੀ ਰੋਟੀ ਕਮਾ ਰਿਹਾ ਹੈ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਮੈਂ ਸਾਡੀ ਤਕਰੀਬਨ ਸਾਰੇ ਦੁਕਾਨਦਾਰ ਭਰਾਵਾਂ ਦੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਆਪਾਂ ਇਹੀ ਮੰਗ ਪੱਤਰ ਦੇਵਾਂਗੇ। ਅੱਜ ਆਪਾਂ ਸਲਾਹ ਕਰ ਰਹੇ ਹਾਂ ਸਾਰੇ ਭਰਾ ਕਿ ਆਪਾਂ ਸਾਰੀ ਦੁਕਾਨਾਂ ਨੂੰ ਚਾਹੇ ਘੱਟ ਸਮੇਂ ਲਈ ਅਲਾਓ ਕਰਿਆ ਜਾਏ, ਪਰ ਰੋਜ਼ ਖੋਲ੍ਹਣ ਦੀ ਸਾਨੂੰ ਸਹੂਲਤ ਦਿੱਤੀ ਜਾਏ। ਚਾਹੇ ਛੇ ਵਜੇ ਤੋਂ ਵਧਾ ਘਟਾ ਕੇ ਇੱਕ ਘੰਟਾ ਹੋਰ ਘਟਾ ਦਿਆ ਜਾਏ, ਸਵੇਰ ਦਾ ਵੀ ਟਾਈਮ ਕੁਛ ਕਰ ਦਿੱਤਾ ਜਾਵੇ, ਪਰ ਡੇਲੀ ਅਲਾਓ ਕੀਤਾ ਜਾਏ ਸਾਨੂੰ ਖੋਲ੍ਹਣ ਵਾਸਤੇ।
ਅ, ਹਾਂਜੀ ਭਾਈ ਜੀ, ਕਿਆ ਨਾਮ ਹੈ ਆਪਣਾ?
ऋषभ नाम है जी। फैंसी क्लॉथ हाउस, कपड़े का काम है जी।
ਕਾਹਦੀ ਦੁਕਾਨ ਕਾਹਦੀ ਆ? ਹਾਂਜੀ ਹਾਂਜੀ
फैंसी क्लॉथ हाउस दुकान का नाम है, पुहात रोड पे।
ਹਾਂਜੀ, ਕਿਆ ਕਹਿਣਾ ਤੁਹਾਡਾ ਅੱਜ ਦੇ ਲੋਕਡਾਊਨ?
भैया, अपना कहना यही है, या तो सारी दुकानें प्रॉपरली खोल दी जाए, नौ से पाँच जो टाइम रखा चाहे उसी के हिसाब से खोल दे, सैटरडे वीकेंड ऑफ कर दें, या फिर सब कुछ बंद करा जाए, खोला जाए जी। अपने तो यही है जी। हम्म।
ਇੱਧਰ ਇੱਕ ਮਿੰਟ, ਇੱਧਰ ਦੇ ਪਹਿਲਾਂ।
ਹਾਂਜੀ ਬਾਈ ਜੀ, ਕਾਹਦਾ ਕੰਮ ਹੈ ਆਪਣਾ?
ਮੇਰਾ ਜੀ ਚਸ਼ਮੇ ਦਾ ਕੰਮ ਹੈ।
ਅੱਜ ਜਿਹੜਾ ਲੋਕਡਾਊਨ ਲੱਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਲੋਕਡਾਊਨ ਬਿਲਕੁਲ ਗਲਤ ਲੱਗਿਆ ਜੀ। ਜਿਹਦੇ 'ਤੇ ਤਾਂ ਰਸ਼ ਹੁੰਦਾ ਜਿਹੜੀ ਦੁਕਾਨ 'ਤੇ, ਉਹ ਤਾਂ ਸਾਰੀਆਂ ਦੁਕਾਨਾਂ ਖੁੱਲ੍ਹੀ ਪਈਆਂ। ਜਿਹਦੇ 'ਤੇ ਇੱਕ ਦੋ ਇੱਕ ਦੋ ਗਾਹਕ ਆਉਂਦੇ ਆ, ਉਹ ਸਾਰੀਆਂ ਬੰਦ ਕਰਾ ਰੱਖੀਆਂ ਸਰਕਾਰ ਨੇ। ਅਸੀਂ ਕ ਕਿਰਾਇਆ ਆ ਗਿਆ, ਅਸੀਂ ਕਿਰਾਇਆ ਕਿੱਥੋਂ ਦੇਣੇ ਆ? ਦਸ ਦਸ ਹਜ਼ਾਰ ਰੁਪਇਆ ਕਿਰਾਇਆ ਹੈਗਾ, ਖਾਣ ਨੂੰ ਕੁਛ ਹੈ ਨਹੀਂ ਸਾਡੇ ਕੋਲ।
ਤੇ ਕਿਆ ਮੰਗ ਹੈ ਤੁਹਾਡੀ ਸਰਕਾਰ ਨੂੰ?
ਸਰਕਾਰ ਤੋਂ ਇਹੀ ਮੰਗ ਹੈ, ਜਾਂ ਤਾਂ ਸਾਰੀਆਂ ਦੁਕਾਨਾਂ ਬੰਦ ਹੋਣੀ ਚਾਹੀਦੀਆਂ ਜਾਂ ਸਾਰੀ ਦੁਕਾਨਾਂ ਖੋਲ੍ਹ ਦੇਣ।
ਠੀਕ ਹੈ, ਸ਼ੁਕਰੀਆ ਜੀ। ਹਾਂਜੀ ਯੋਗੇਸ਼ ਜੀ, ਕਾਹਦੀ ਦੁਕਾਨ ਆ ਆਪਣੀ?
ਆਪਣਾ ਟੋਏ ਐਂਡ ਗਿਫਟ ਸਟੋਰ ਹੈ ਜੀ, ਭਵਾਤ ਰੋਡ, ਭਵਾਤ ਰੋਡ ਜ਼ੀਰਕਪੁਰ ਦਾ।
ਕਿਆ ਕਹਿਣਾ?
ਇਹ ਗੌਰਮੈਂਟ ਨੇ ਜਿਹੜਾ ਐਲਾਨ ਕੀਤਾ ਵੀ ਪਹਿਲਾਂ ਤਾਂ ਸ਼ਨੀਵਾਰ ਐਤਵਾਰ ਦੁਕਾਨਾਂ ਬੰਦ ਕਰਾਤੀਆਂ ਜੀ। ਉਸ ਤੋਂ ਬਾਅਦ ਇੱਕਦਮ ਗਾਈਡਲਾਈਨ ਜਾਰੀ ਕਰਤੀ ਕਿ ਸੋਮਵਾਰ ਤੋਂ ਪੰਦਰਾਂ ਮਈ ਤੱਕ ਮਾਰਕੀਟ ਬੰਦ ਹੈ ਜੀ। ਉਹਦੇ 'ਚ ਕੀ ਹੈ, ਹੁਣ ਕਰਿਆਨੇ ਦੀ ਦੁਕਾਨ ਆ, ਉੱਥੇ ਜਾ ਕੇ ਦੇਖੋ ਪੂਰਾ ਰਸ਼ ਹੈ। ਜਿੱਥੇ ਸਾਡੀਆਂ ਦੁਕਾਨਾਂ 'ਤੇ ਇੱਕਾ ਦੁੱਕਾ ਗਾਹਕ ਆਉਂਦੇ ਆ, ਉਹ ਸਾਡੀਆਂ ਦੁਕਾਨਾਂ ਬੰਦ ਕਰਾਤੀ। ਕਿਉਂ? ਇੱਥੇ ਕੋਈ ਕਰੋਨਾ ਜ਼ਿਆਦਾ ਆਉਂਦਾ ਸਾਡੀ ਦੁਕਾਨਾਂ 'ਤੇ ਜੀ? ਅਤੇ ਹੁਣ ਰੋਡ ਦੇਖ ਲਓ ਜੀ, ਰੋਡਾਂ ਨੂੰ ਸਾਹ ਨਹੀਂ ਹੈਗਾ, ਬੱਸਾਂ ਭਰ ਭਰ ਕੇ ਜਾ ਰਹੀਆਂ, ਠੇਕੇ ਖੁੱਲ੍ਹੇ ਆ ਜੀ। ਗੌਰਮੈਂਟ ਦਾ ਤਾਂ ਆਪਣਾ ਚੱਲ ਰਿਹਾ ਨਾ ਜੁਗਾੜ ਜੀ। ਅਸੀਂ ਦੱਸੋ ਕਿੱਥੋਂ ਕ- ਕਿਰਾਇਆ ਦਈਏ? ਹੁਣ ਅਗਲੇ ਮਾਲਕ ਨੇ ਤਾਂ ਕਿਰਾਇਆ ਮੰਗਣਾ, ਦੱਸੋ ਕਿੱਥੋਂ ਦਈਏ ਕਿਰਾਇਆ ਜੀ?
ਠੀਕ ਹੈ ਜੀ।
ਤਾਂ ਅਸੀਂ ਇਸ ਬਾਰੇ ਪੂਰੀ ਮਾਰਕੀਟ ਦੇ ਅੰਦਰ ਰੋਸ਼ ਹੈ ਕਿ ਇਹ ਦੁਕਾਨਾਂ ਦਾ ਜੋ ਵੀ ਟਾਈਮ ਹੈ ਬੇਸ਼ੱਕ ਤੇ ਘਟਾ ਦੇਣ, ਪਰ ਖੋਲ੍ਹੀ ਰੋਜ਼ ਜਾਣ ਜੀ। ਧੰਨਵਾਦ।
ਲੋਕਡਾਊਨ ਦਾ ਜਿਹੜਾ ਅਸਰ ਹੈ ਉਹ ਇੰਨਾ ਦੇਖਣ ਨੂੰ ਨਹੀਂ ਮਿਲ ਰਿਹਾ। ਆਵਾਜਾਈ ਜਿਹੜੀ ਆ ਉਹ ਉਸੇ ਤਰ੍ਹਾਂ ਚੱਲ ਰਹੀ ਹੈ। ਹਾਲੇ ਤਾਂ ਮੈਂ ਭਵਾਤ ਰੋਡ 'ਤੇ ਖੜ੍ਹਾ, ਤੁਸੀਂ ਦੇਖ ਸਕਦੇ ਆ ਗੱਡੀਆਂ ਕਾਰਾਂ ਇਸੇ ਤਰ੍ਹਾਂ ਚੱਲ ਰਹੀਆਂ। ਸਰਕਾਰ ਨੂੰ ਚਾਹੀਦਾ ਹੈ ਜੇ ਲੋਕਡਾਊਨ ਕਰਨਾ ਹੈ ਤਾਂ ਉਹ ਪੂਰੀ ਤਰ੍ਹਾਂ ਕਰਿਆ ਜਾਵੇ ਤਾਂ ਕਿ ਇਸ ਲੋਕਡਾਊਨ ਦਾ ਲੋਕਾਂ ਨੂੰ ਫਾਇਦਾ ਹੋ ਸਕੇ। ਜੇ ਇੱਦਾਂ ਇੱਕਾ ਦੁੱਕਾ ਦੁਕਾਨਾਂ ਬੰਦ ਕਰਕੇ ਸਾਰੀ ਦੁਕਾਨਾਂ ਖੋਲ੍ਹਣੀਆਂ ਹਨ ਤਾਂ ਫਿਰ ਲੋਕਡਾਊਨ ਦਾ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ। ਮੈਂ ਜ਼ੀਰਕਪੁਰ ਤੋਂ ਵਿੱਕੀ ਭਵਾਤ, ਦੇਸ਼ ਸੇਵਕ ਲਈ। Thank you.